ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੱਜਣੋ ਸੰਗਰੂਰ, ਨੇੜੇ ਬੜਬਰ ਵਾਲਾ ਟੋਲ ਪਲਾਜ਼ਾ। ਗਾਵਾਂ ਪੰਜ ਦਿਖਾ ਦਾਂਗੇ ਤੁਹਾਨੂੰ, ਤਿੰਨ ਦਿਖਾ ਦਾਂਗੇ ਪਿਓਰ ਜਰਸੀ ਦੇ ਵਿੱਚ ਤੇ ਦੋ ਜਰਸੀ ਕ੍ਰੋਸ ਅੰਗ ਦੇ ਵਿੱਚ ਦਿਖਾ ਦਾਂਗੇ, ਬਹਿੜਾ ਦਿਖਾ ਦਾਂਗੇ ਜਮਾਂ ਟਿੱਪ ਟੌਪ। ਬਾਕੀ ਗੱਲਬਾਤ ਆ ਜਿਹੜੀ ਗੱਲਬਾਤ ਤੁਹਾਡੀ ਸੈਂਟੀ ਨਾਲ ਕਰਾ ਦਾਂਗੇ। ਸੈਂਟੀ ਕੋਲੇ ਪਹੁੰਚੇ ਹੋਏ ਆ ਅੱਜ ਆਪਾਂ ਲੌਂਗੋਵਾਲ ਵਾਲੇ ਕੋਲੇ। ਆ ਜਾ ਸੈਂਟੀ, ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਆ ਬਾਈ?
ਠੀਕ ਠਾਕ ਜੀ, ਵਧੀਆ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਵਧੀਆ।
ਕਿਵੇਂ ਚੱਲਦਾ ਕੰਮ ਸੈਂਟੀ?
ਵਧੀਆ ਜੀ।
ਪਿਛਲੇ ਲਾਟ ਦਾ ਕੀ ਬਣਿਆ?
ਵਧੀਆ ਬੇਗੀ ਨਾਲ ਜੀ, ਨਾਲ ਦੀ ਨਾਲ ਬੇਗੀ।
ਨਾਲ ਦੀ ਨਾਲ ਵੇਚੀਆਂ ਸਾਰੀਆਂ।
ਹਾਂਜੀ, ਇੱਧਰ ਤਾਜੀ ਸ਼ੁਰੂ ਕਰ ਲਓ ਜੀ।
ਕਿਹੜੇ ਪਾਸੋਂ ਸ਼ੁਰੂ ਕਰੀਏ? ਇਧਰਲੇ ਪਾਸੋਂ।
ਹਾਂਜੀ,
ਇਹਦਾ ਰੇਟ ਉੱਚਾ ਨਾ,
ਰੇਟ ਤਾਂ ਫਿਰ ਗਾਂ ਵੀ ਚੰਗੀ ਸੀ, ਗਾਂ ਵੀ ਚੰਗੀ ਹੈ, ਬੱਚਾ ਹੈ ਮਗਰ ਚੰਗਾ
ਆ ਗਾਂ ਵਾਲੀ ਚੰਗੇ ਕਰੀ, ਗਾਂ ਤੇ ਮਾਰ ਕੈਮਰਾ। ਤੇ ਨਾਲ ਵੀ ਇਹਦੇ ਬੱਛੀ ਆ, ਇੱਥੋਂ ਦਿਖਾ ਦੀ, ਕੱਦ ਆ ਗਿਆ ਫੁੱਲ ਵੱਡਾ ਐਚ ਐਫ ਜਿੱਡਾ, ਤੇ ਨਾਲ ਵੀ ਇਹਦੇ ਬੱਛੀ ਆ ਗਈ, ਤਾਜੀ ਸੂਈ ਆ। ਜੇਰ ਦਿਖਾਈ ਇਧਰਲੇ ਬੰਨੇ, ਜੇਰ ਦਾ ਵੀ ਟੋਕਰਾ ਮਾਰਿਆ ਕੱਢ ਕੇ, ਧੋਰ ਸੈਂਟੀ ਖੋਲ ਕੇ।
ਜੇਰ ਦੇ। ਹਾਂਜੀ,
ਸੂਆ ਕਿਹੜਾ ਬਾਈ ਇਹਦਾ?
ਸੂਆ ਦੂਜਾ ਜੀ।
ਸੂਆ ਦੂਜਾ, ਨਾਲ ਜਰਸੀ ਬੱਛੀ ਤੇ ਆਪ ਵੀ ਟੌਪ ਦੀ ਬੱਛੀ ਆ। ਕੱਦ ਵਿੱਡ, ਜਾਤ ਨਸਲ ਤੇ ਬਰੀਕ ਆ ਗਈ ਫੁੱਲ, ਗੁਲਾਬੀ ਥਣ ਦੇ ਵਿੱਚ ਆ ਗਈ। ਚਵਾਈ ਦੀ ਕਿਵੇਂ ਸੈਂਟੀ ਇਹ?
ਚਵਾਈ ਇੱਕ ਨੰਬਰ ਆ ਜੀ।
ਬੋਲਾ ਕੱਢਿਆ ਕੁਛ ਇਹਦਾ?
ਬੋਲਾ ਕੱਢਿਆ ਚਾਰ ਲੀਟਰ ਜੀ।
ਆ ਚਾਰ ਕੁ ਕਿਲੋ ਬੋਲਾ ਬਾਈ ਕਹਿੰਦਾ ਇਹਦਾ ਕੱਢਿਆ ਹੋਇਆ ਪਹਿਲਾਂ।
ਹਾਂ
ਤੇ ਨਾਲ ਆ ਗਈ ਇਹਦੇ ਬੱਛੀ, ਜਾਨ ਜੂਨ ਫੁੱਲਾਂ ਹੋਈ ਘੜੀਸੀ ਫਿਰਦੀ ਆ। ਜੇ ਗੱਲਬਾਤ ਕਰ ਲਈਏ, ਕਿੰਨਾ ਕੁ ਦੁੱਧ ਪਾ ਦੂ ਸੈਂਟੀ ਇਹ?
ਦੁੱਧ ਪਾ ਜੀ ਅਠਾਰਾਂ ਵੀਹ ਲੀਟਰ ਇਹ।
ਬੱਚੇ ਦਾ ਵਾਲਾ ਕਰਦੀ ਆ ਨਾ
ਹਾਂ, ਬੱਚੇ ਦਾ ਕਰਦੇ, ਤਾਜ਼ੀ ਸੂਈ ਹੈ ਨਾ ਜੀ।
ਦੁੱਧ ਬਾਈ ਕਹਿੰਦਾ ਪਾ ਦੂ ਸਤਾਰਾਂ ਅਠਾਰਾਂ ਕਿਲੋ। ਬਾਕੀ ਆਰਡਰ ਦਾ ਡਿਜ਼ਾਈਨ ਵੀ ਸੋਹਣਾ ਤੇ ਬੌਲਾ ਇਹ ਚੋਂ ਕੱਢਿਆ ਹੋਇਆ ਬਾਈ ਚਾਰ ਤੋਂ ਪੰਜ ਕਿਲੋ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਜਿਹੜੀ ਨਾਲ ਇਹਦੇ ਬੱਛੀ ਆ ਗਈ, ਇਹਦੀ ਬੱਛੀ ਵੀ ਦਿਖਾ ਦੀ ਵਿਊ ਕਰਕੇ ਯਾਰ, ਬੱਛੀ ਵੀ ਬਹੁਤ ਚੰਗੀ ਆ ਗਈ। ਬੱਛੀ ਤੇ ਵੀ ਮਾਰਦੇ ਕੈਮਰਾ, ਤੇ ਬੱਛੀ ਵੀ ਇਹਦੇ ਵਾਂਗੂ ਸੈਂਟੀ ਫੁੱਲ ਕੱਦ ਕਾਠ ਕਰੂਗੀ ਨਾ।
ਕੱਦ ਵਾਲੀ, ਹਾਂ ਵਧੀਆ ਜੀ।
ਤੇ ਆਰਡਰ ਦਾ ਡਿਜ਼ਾਈਨ ਬਹੁਤ ਸੋਹਣਾ ਤੇ ਥਣ ਦਾ ਜਿਹੜਾ ਸਾਈਜ਼ ਆ, ਸਾਈਜ਼ ਬਹੁਤ ਸੋਹਣਾ, ਤੇ ਵੱਡੀ ਬੁੱਢੀ ਵਾਲਾ ਕੋਈ ਲੇਖਾ ਨਹੀਂ ਹੈਗਾ ਬਾਈ, ਛੋਟੀ ਨਹੀਂ ਦਿਖੂਗੀ ਤੁਹਾਨੂੰ।
ਥਾਂ ਥਾਂ ਵਧੀਆ, ਵੱਡੀ ਬਹੁਤ ਆਈ ਪੂਰੀ।
ਲੰਬੀ ਵੀ ਫੁੱਲ ਆ ਗਈ ਤੇ ਉੱਚੀ ਵੀ ਫੁੱਲ ਆ ਗਈ। ਇਹਦੇ ਸੈਂਟੀ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹ ਦੇ ਦਾਂਗੇ ਬਿਆਸੀ ਹਜ਼ਾਰ ਦੀ, ਮਾਨ ਤਾਨ ਕਰ ਦਾਂਗੇ।
ਮਾਨਤਾਨ ਕੋਈ ਮਾਨਤਾਨ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ, ਤੇ ਇਧਰਲੇ ਬੰਨੇ ਰੇਟ ਛੋਟੇ ਹੋਣਗੇ ਹਨਾ।
ਹਾਂਜੀ ਹਾਂਜੀ, ਇੱਧਰ ਥੋੜੇ ਫਰਕ
ਤੇ ਹੁਣ ਮਾਰ ਦੇਗਾ ਜੀ ਦੋ ਨੰਬਰ ਵਾਲੀ ਦੇ ਪਹਿਲਾਂ ਫੇਸ ਕੁਆਲਿਟੀ ਦੀ ਮਾਰਦੇ ਕੈਮਰਾ। ਤੇ ਜੇਰ ਇਹਦੀ ਤਕਰੀਬਨ ਤਕਰੀਬਨ ਡਿੱਗਣ ਵਾਲੀ ਏ ਆ।
ਡਿੱਗਾ। ਹਾਂ ਜੀ,
ਇਹ ਡਿੱਗੂ ਇਹ ਡਿੱਗੂ ਵਾਲਾ ਕੰਮ ਨਹੀਂ ਹੁੰਦਾ, ਉਹ ਹੋਇਆ ਪਿਆ, ਉਹ ਕੰਮ ਹੋਇਆ ਪਿਆ।
ਹਾਂ ਉਹੀ ਸਿਸਟਮ ਹੈ ਜੀ।
ਇਹ ਡਿੱਗੂ ਵਾਲਾ। ਧੋਰ ਸੈਂਟੀ ਖੋਲ ਕੇ। ਸੂਆ ਕਿਹੜਾ ਦਾ?
ਸੂਆ ਦੂਜਾ ਜੀ ਇਹਦਾ।
ਇਹਦਾ ਬੱਚਾ ਕੀ ਆ ਗਿਆ ਬਾਈ?
ਇਹ ਬੱਸਾ ਆਇਆ ਮਾਰ
ਆ ਨਾਲ ਆ ਗਿਆ ਬੱਚਾ, ਸੂਆ ਦੂਜਾ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਹੁਣ ਹੋ ਗਏ ਦੋ ਘੰਟੇ ਜੀ।
ਦੋ ਕੁ ਘੰਟੇ ਬਾਈ ਕਹਿੰਦਾ ਸੂਈ ਨੂੰ ਹੋ ਗਏ, ਤੇ ਜੇਰ ਡੇਗਣ ਦੇ ਬਿਲਕੁਲ ਨੇੜਾ।
ਹਾਂਜੀ
ਹੋ ਸਕਦਾ ਚੱਲਦੀ ਚੱਲਦੀ ਵੀਡੀਓ 'ਚ ਹੀ ਸਿੱਟਦੇ, ਨਹੀਂ ਤਕਰੀਬਨ ਵੀਡੀਓ ਅਪਲੋਡ ਕਰਨ ਤੋਂ ਬਾਅਦ ਅਪਲੋਡ ਕਰਨ ਦੇ ਕਿਹੜੀ ਇਹ ਸਿੱਟ ਵੀਡੀਓ ਬਾਈ ਦੀ ਹੁਣੇ ਪਾ ਦੇਣੀ ਆਪਾਂ ਨੇ।
ਹਾਂ, ਜੇਰ ਤਾਂ ਪਈ ਜੀ ਬਸ ਦਸ ਮਿੰਟਾਂ ਜੀ।
ਸੂਆ ਦੂਜਾ, ਤਾਜੀ ਸੂਈ। ਘੁਮਾ ਲਿਆ ਘੁਮਾ ਲਿਆ, ਕੋਈ ਗੱਲ ਨਹੀਂ, ਇੱਧਰ ਨਾ ਲੈ ਕੇ ਜਾ, ਘੁਮਾ ਲਿਆ ਐ ਨੂੰ ਤੋਰ ਦੇ ਲੰਬੀ।
ਦੁੱਧ ਸੈਂਟੀ ਕਿੰਨਾ ਕੁ ਪਾ ਸਕਦੀ ਆ ਇਹ?
ਦੁੱਧ ਪਾ ਦਿਓ ਜੀ ਪੰਦਰਾਂ ਸੋਲਾਂ ਕਿਲੋ ਹੈ।
ਆਰਡਰ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੇ ਆ। ਚਬਾਈ ਦੀ ਕਿਵੇਂ ਬਾਈ?
ਹਾਂ, ਚਵਾਈ ਵਧੀਆ ਜੀ, ਪੋਲੀ ਧਾਰ।
ਆ ਚਬਾਈ ਦੀ ਬਾਈ ਕਹਿੰਦਾ ਫੋਕੀ ਆ ਬਿਲਕੁਲ, ਧਾਰਾ ਧੂਰਾ ਮਾਰ ਕੇ ਇਹਦੀਆਂ ਕਰੀਆਂ ਨੇ ਚੈੱਕ ਬਾਈ ਨੇ। ਤੇ ਆ ਗਈ ਜਰਸੀ ਅੰਗ ਦੇ ਵਿੱਚ, ਤੇ ਬਾਕੀ ਗਰਮੀ ਗੁਰਮੀ ਝੱਲਣ ਵਾਲੀ ਬੱਚੀ ਆ।
ਬਾਕੀ ਕਰਦੇ ਹੈ ਵਧੀਆ ਜੀ, ਛੋਟੀ ਨਹੀਂ।
ਆਰਡਰ ਜਮਾ ਫਿਕਸ, ਆਰਡਰ ਆ ਗਿਆ ਬਿਲਕੁਲ ਫਿਕਸ। ਥਣ ਦਾ ਸਾਈਜ਼ ਬਹੁਤ ਸੋਹਣਾ ਲੱਗਿਆ ਬੱਚੀ ਨੂੰ ਜੇ ਗੱਲ ਕਰ ਲਈਏ, ਤੇ ਬਾਕੀ ਉਹਦਾ ਕੁਆਲਿਟੀ ਬਹੁਤ ਚੰਗੀ ਆ। ਕਹਿ ਅਗਲੇ ਬੰਦੇ ਨੂੰ ਦਿਖਾ ਦੀ ਆਰਡਰ ਤੇ ਨਾੜਾਂ ਨੂੜਾਂ ਬੱਚੀ ਬਹੁਤ ਰੱਖਦੀ ਆ ਜੇ ਗੱਲ ਕਰ ਲਈਏ। ਇਹ ਮਾੜਾ ਗਾਂਹ ਨੂੰ ਕਰਾਈ ਸੈਂਟੀ ਪੈਰ ਇਹਦਾ, ਥੋੜੀ ਜਿਹੀ ਗਾਂਹ ਨੂੰ ਕਰਦੇ, ਇੱਥੋਂ ਦਿਖਾ ਦੇ। ਆਰਡਰ ਤੇ ਨਾੜਾਂ ਬਹੁਤ ਰੱਖਦੀ ਆ, ਆਰਡਰ ਰੱਖਦੀ ਆ। ਅੱਗੇ ਪਿੱਛੇ ਦਾ ਜੇ ਗੱਲਬਾਤ ਕਰ ਲਈਏ ਆਪਾਂ, ਇਹਦੇ ਸੈਂਟੀ ਕਿੰਨੇ ਕੁ ਪੈਸੇ ਲੈ ਲਾਂਗੇ ਆਪਾਂ?
ਇਹ ਦੇ ਦਾਂਗੇ ਪਚਵੰਜਾ ਹਜ਼ਾਰ ਦੀ।
ਪਚਵੰਜਾ ਦੀ।
ਪਚਵੰਜਾ ਦੀ, ਹਾਂਜੀ।
ਮਾਨਤਾਨ ਕੋਈ ਮਾਨਤਾਨ ਥੋੜਾ ਬਹੁਤਾ ਬਾਈ ਕਹਿੰਦਾ ਉਹ ਚ ਹੋ ਜਾਊਗਾ, ਦੇ ਦਾਂਗੇ ਪਚਵੰਜਾ ਦੀ।
ਮਾਨ ਤਾਨ ਕਰਦਾ ਵਿੱਚ।
ਕੱਦ ਛੋਟਾ ਨਹੀਂ ਹੈਗਾ ਬਾਈ, ਕੱਦ ਇਹਦਾ ਵੀ ਚੰਗਾ।
ਵਧੀਆ ਕੱਦ ਵਾਲੀ ਹੈ, ਵੱਡੀ ਹੈ,
ਤੇ ਹੁਣ ਮਾਰ ਗਿਆ ਜੀ ਤਿੰਨ ਨੰਬਰ ਵਾਲੀ ਦੇ ਕੈਮਰਾ। ਪਹਿਲਾਂ ਇਹਦੀ ਆਰਡਰ ਕੁਆਲਿਟੀ ਦੀ ਮਾਰਦੇ ਕੈਮਰਾ। ਇਹ ਸੁਭਾਅ ਦੀ ਵੀ ਬਹੁਤ ਠੰਡੀ ਆ ਨਾ।
ਠੰਡੀ। ਹਾਂ, ਸੁਭਾਅ ਸਾਰੇ ਠੰਡੇ ਨਹੀਂ।
ਹਾਂ ਤਾਂ ਦਿਖਾਈ ਇੱਥੋਂ ਥਣ ਦਾ ਸਾਈਜ਼ ਇਹਦਾ, ਧੋਰ ਸੈਂਟੀ ਖੋਲ ਕੇ। ਕੱਦ ਇਹਦਾ ਵੀ ਬਾਈ ਫੁੱਲ ਆ ਗਿਆ, ਕੱਦ ਇਹਦਾ ਵੱਡਾ ਆ ਗਿਆ। ਇਹ ਕਦੋਂ ਸੂਈ ਆ ਸੈਂਟੀ?
ਇਹਨੂੰ ਹੋ ਗਏ ਤਿੰਨ ਮੈਂ ਅੱਜ ਚਾਰ।
ਚੌਥਾ ਦਿਨ ਅੱਜ ਇਹਨੂੰ ਬਾਈ ਕਹਿੰਦਾ ਚੌਥਾ ਦਿਨ ਆ ਸੂਈ ਨੂੰ ਅੱਜ।
ਹਾਂ, ਚੌਥੇ ਨਾ ਜੀ।
ਇਹਦੇ ਨਾਲ ਵੀ ਮੇਰਾ ਖਿਆਲ ਆ ਬੱਚਾ ਹਨਾ।
ਬਸ ਇਹਦੇ ਨਾਲ ਵੀ, ਹਾਂਜੀ।
ਆ ਦਿਨ ਚੌਥਾ ਸੂਈ ਨੂੰ। ਇੱਥੋਂ ਲੰਬਾਈ ਲੰਬੂਈ ਦਿਖਾ ਦੀ ਗੈਰੀ, ਥਣ ਦਾ ਸਾਈਜ਼ ਦਿਖਾ ਦੀ। ਬੱਚਾ ਆਪਾਂ ਬਾਈ ਇਹਨੂੰ ਲਾਤਾ ਕਿਉਂਕਿ ਉਹ ਤੋਂ ਥਣ ਦੇ ਸਾਈਜ਼ ਦਾ ਆਈਡੀਆ ਆ ਜਾਂਦਾ। ਇੱਕ ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ ਵੀ ਸਮਾਂ ਜਿਹੜਾ ਇੱਕ ਵੱਜ ਕੇ ਚੁਰੰਜਾ ਮਿੰਟਾਂ ਦਾ ਟਾਈਮ ਹੈ ਇਸ ਟਾਈਮ। ਚਵਾਈ ਤਕਰੀਬਨ ਘੱਟ ਤੋਂ ਘੱਟ ਪੰਜ ਛੇ ਵਜੇ ਹੁੰਦੀ ਹੈਗੀ, ਦੋ ਤਿੰਨ ਘੰਟੇ ਪਏ ਨੇ, ਉਸ ਹਿਸਾਬ ਨਾਲ ਇਹਦੇ ਆਰਡਰ ਦੀ ਜੱਜਮੈਂਟ ਕਰ ਲਿਓ। ਤੇ ਦੁੱਧ ਲਾ ਲਈਏ, ਬੌਲਾ ਲਾ ਲਈਏ ਸੈਂਟੀ, ਕਿੰਨਾ ਹਾਜ਼ਰ ਆ ਹੁਣ?
ਇਹ ਤਾਂ ਬੋਲਾ ਹੋਇਆ ਹਲੇ ਚੌਦਾਂ ਲੀਟਰ ਜੀ।
ਚੌਦਾਂ ਲੀਟਰ,
ਹਾਂਜੀ, ਤੇਰਾਂ ਚੌਦਾਂ ਲੀਟਰ।
ਤੇਰਾਂ ਲੀਟਰ ਲਵਾ ਦੇਗਾ,
ਹਾਂ, ਤੇਰਾਂ ਲੀਟਰ ਡੱਬੇ ਲਵਾ ਦਾਂਗੇ।
ਦੋ ਦੋ ਡੰਗ ਚਾਰ ਡੰਗ।
ਹਾਂ, ਦੋ ਜਾਂ ਤਿੰਨ ਡੰਮ ਚੋਲੀ।
ਠੀਕ ਆ ਗੱਲ, ਤਸੱਲੀ ਬਾਈ ਕਹਿੰਦਾ ਤੁਹਾਡੀ ਫੁੱਲ ਕਰਾ ਦਾਂਗੇ।
ਹਾਂਜੀ,
ਤੇ ਬਾਕੀ ਸੁਭਾਅ ਵਾਲੇ ਪੱਖ ਤੋਂ ਆ ਗਈ ਠੰਡੀ ਬਿਲਕੁਲ, ਤੇ ਆਰਡਰ ਰੱਖਦੀ ਆ ਠੋਕਮਾ ਜੇ ਗੱਲ ਕਰਨੀ ਹੈ। ਜੇ ਧਾਰ ਆਖੋ ਤੁਹਾਨੂੰ ਇੱਕ ਇੱਕ ਇਹਦੀ ਧਾਰ ਵੀ ਦਿਖਾ ਦਾਂਗੇ ਮਾਰ ਕੇ, ਇਹੀ ਜਿਹੀ ਗੱਲ ਨਹੀਂ।
ਮਾਰ ਲਓ, ਮਾਰ ਲਓ।
ਸੁਭਾਅ ਦੀ ਠੰਡੀ ਆ ਬੱਚੀ, ਹਿੱਲਣ ਜੁੱਲਣ ਵਾਲਾ ਸਿਸਟਮ ਨਹੀਂ ਹੈਗਾ। ਲੈ ਮਾਰ ਦੇ ਇੱਧਰਲੇ ਬੰਨੇ ਕਰੀ ਓਏ। ਚਵਾਈ ਚਬੂਈ ਵਾਲੇ ਪੱਖ ਤੋਂ ਗਲਤ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਚਵਾਈ ਚਬੂਈ ਵਾਲੇ ਮਾਮਲੇ 'ਚ ਆ ਗਈ ਸੌ ਦੀ ਸੌ, ਤੇ ਜਮਾ ਫੋਕੀ ਆ ਗਈ, ਠੋਸ ਚਵਾਈ ਦੀ ਆ ਗਈ ਪੂਰੀ।
ਚਵਾਈ ਤਾਂ ਇੱਕ ਨੰਬਰ ਹੈ ਜੀ।
ਤਾਂ ਸਾਡੀ ਤੂੰ ਵੀ ਦਿਖਾ ਦੇ ਮਾਰ ਕੇ ਦੋ ਦੋ ਧਾਰਾਂ, ਕਿਉਂਕਿ ਵਪਾਰੀਆਂ ਨੂੰ ਜ਼ਿਆਦਾ ਹਿਸਾਬ ਹੁੰਦਾ ਚਵਾਈ ਦਾ।
ਨਾ,
ਆਪ ਸੈਂਟੀ ਭਰਾਉਂਦਾ ਓਏ ਸੈਂਟੀ, ਤੁਹਾਨੂੰ ਪਤਾ ਫਿਰ ਚਵਾਈ ਡੇਲੀ ਕਰਦਾ, ਆਪਾਂ ਕਦੇ ਕਦਾਈ ਵਾਲੇ।
ਚਵਾਈ ਤਾਂ ਇੱਕ ਨੰਬਰ।
ਮੈਂ ਛੱਡ ਦੇ ਸੈਂਟੀ, ਥੱਲੇ ਨਾ ਡੋਲ ਜਾਵੇ। ਕਿੰਨਾ ਕੁ ਦੁੱਧ ਪਾ ਦੂਗੀ ਸੈਂਟੀ ਪੀਕ ਲੈਵਲ ਤੇ?
ਦੁੱਧ ਪਾ ਦੂ ਸੋਲਾਂ ਸਤਾਰਾਂ ਲੀਟਰ ਜੀ।
ਸੋਲਾਂ ਲੀਟਰ।
ਹਾਂ, ਪਾ ਦੂ ਸੋਲਾਂ ਲੀਟਰ।
ਪੈਸੇ ਸੈਂਟੀ ਕਿੰਨੇ ਲੈ ਲੇਂਗੇ ਇਹਦੇ ਸੋਲਾਂ ਲੀਟਰ ਸੋਲਾਂ ਲੀਟਰ ਦੇ ਹਿਸਾਬ ਨਾਲ?
ਪੈਸੇ ਦੇ ਦਾਂਗੇ ਬਵੰਜਾ ਹਜ਼ਾਰ ਦੀ। ਹਾਂਜੀ।
ਇਹ ਬਾਈ ਕਹਿੰਦਾ ਦੇ ਦਾਂਗੇ ਬਵੰਜਾ ਦੀ, ਸੁਭਾਅ ਦੀ ਬਾਲੀ ਨਰਮਾ ਹਨਾ।
ਹਾਂ, ਠੰਡੀ ਹੈ ਜਮਾ ਜੀ।
ਤੇ ਹੁਣ ਮਾਰਦੇ ਘਰੀ ਆ ਬੱਚੀ ਦੇ ਕੈਮਰਾ, ਆਰਡਰ ਦੀ ਮਾਰਦੇ ਪਹਿਲਾਂ। ਇਹ ਸੈਂਟੀ ਕਹਿੰਦਾ ਦੋ ਦੰਦ ਆ, ਆਰਡਰ ਬਾਲਾ ਸੋਹਣਾ, ਗੋਲ ਆ ਜਮਾ।
ਹਾਂ, ਗੋਲ ਤੂੰ ਵੀ ਗੋਲ ਪਈ ਹੈ ਜੀ।
ਹਾਂ, ਇਹ ਥੋੜੀ ਜਿਹੀ ਕ੍ਰਾਸ ਆ ਗਈ ਹੈ ਨਾ ਜਰਸੀ 'ਚ।
ਕਰਾਓ ਹੈ ਸ਼ਹਿਰ ਕ੍ਰੋਸ ਆ ਗਈ।
ਹਾਂ, ਤੋਰ ਬਈ ਖੋਲ ਕੇ।
ਇਹਦਾ ਕੱਦ ਨਹੀਂ ਹੈਗਾ ਜ਼ਿਆਦਾ ਕਿਉਂਕਿ ਦੋ ਦੰਦ ਦਾ, ਉਮਰ ਵੀ ਛੋਟੀ ਆ ਹਜੇ, ਪਰ ਆਰਡਰ ਦਾ ਡਿਜ਼ਾਈਨ ਬਹੁਤ ਸੋਹਣਾ ਬਣਾਊਗੀ। ਦਿਨ ਕਾ ਇੱਕ ਕੱਢ ਦੂਗੀ ਬਾਈ?
ਦਿਨ ਕੱਢ ਜੂ ਹਫ਼ਤਾ ਵਾਲੇ ਜੀ।
ਇੱਕ ਹਫਤਾ ਹੋ ਸਕਦਾ ਸੂਪੇ ਕਦੋਂ ਮਰਜੀ ਸੂਪੇ ਹਨਾ।
ਹਾਂਜੀ। ਹਾਂਜੀ ਹਾਂ, ਹਫ਼ਤਾ ਪਿਆ ਇਹਦਾ ਜੀ।
ਕੱਦ ਇਹਦਾ ਆ ਗਿਆ ਦਰਮਿਆਨਾ ਜਿਹਾ, ਪਰ ਸ਼ੌਕੀਨ ਬਹੁਤ ਹੈਗੀ ਕਿਉਂਕਿ ਸੂਆ ਵੀ ਪਹਿਲਾ ਤੇ ਦੰਦਾਂ 'ਚ ਵੀ ਹਲੇ ਦੋ ਦੰਦ ਹੀ ਆ, ਬੱਚਾ ਹੀ ਆਏ ਗੱਲ ਕਰ ਲਈਏ।
ਦੋ ਦੰਦ ਦੀ ਪਿਓਰ ਜੀ।
ਤੋਰ ਦੇ ਬਈ ਇਹਨੂੰ, ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾ, ਫਿਕਸ ਆਰਡਰ ਦੀ ਮਾਲਕ ਆ। ਥਣ ਮੁੱਠੀ ਵਾਲਾ ਕੱਢੂਗੀ ਤੇ ਬਾਕੀ ਇੱਥੋਂ ਦਿਖਾ ਦੇ ਗਰੀ, ਬਿਊਟੀ ਵਾਲੇ ਪੱਖ 'ਚ ਵੀ ਬਹੁਤ ਆ ਗਈ ਤੇ ਆਰਡਰ ਵਾਲੇ 'ਚ ਤੇ ਸੁਭਾਅ ਦੀ ਠੰਡੀ ਆ ਗਈ, ਜਿਵੇਂ ਪਹਿਲਣਾ ਸੁਭਾਅ ਵਾਲੇ ਪੱਖ ਤੋਂ ਆ ਗਈ ਬਿਲਕੁਲ ਠੰਡੀ।
ਬਿਲਕੁਲ ਠੰਡੀ ਹੈ ਜੀ।
ਲਿਆ ਬਾਈ ਐ
ਆ ਜਾਵੇ।
ਲਿਆ ਲਿਆ। ਇਹਦੇ ਸੈਂਟੀ ਕਿੰਨੇ ਪੈਸੇ ਲੈ ਲੇਗਾ ਅੱਜ?
ਇਹ ਦੇ ਦਾਂਗੇ ਬਿਆਲੀ ਹਜ਼ਾਰ ਦੀ।
ਇਹ ਦੇ ਦਾਂਗੇ ਅੱਜ ਬਿਆਲੀ ਦੀ ਬਾਈ ਕਹਿੰਦਾ।
ਹਾਂਜੀ, ਬਿਆਲੀ ਦੀ।
ਮਾਨ ਤਾਨ ਥੋੜਾ ਬਹੁਤਾ ਹੋ ਜਾਊਗਾ ਪਰ ਜ਼ਿਆਦਾ ਫਰਕ ਨਹੀਂ। ਊਂ ਬੱਚੀ ਗੋਲ ਹੈਗੀ, ਠੰਡੀ ਆ ਬਿਲਕੁਲ। ਲੈ ਆਹ ਝੋਲ ਆਏ, ਆਹ ਝੋਲ ਕਹਿੰਦਾ ਸੈਂਟੀ ਵੀ ਆ ਜਾਂ ਤਾਂ ਸੂਗੀ ਤਾਂ ਭਰੂਗੀ ਫੁੱਲ ਇੱਥੋਂ।
ਮੈਂ ਫੁੱਲ ਭਰੂ ਜੀ।
ਥਣ ਦਾ ਸਾਈਜ਼ ਵੀ ਸੋਹਣਾ ਰੱਖੂ ਤੇ ਥੋੜੀ ਜਗ੍ਹਾ 'ਚ ਹੀ ਖੜ ਜੂਗੀ, ਜਗ੍ਹਾ ਵੀ ਨਹੀਂ ਵਾਲੀ ਰੋਕਦੀ।
ਹਾਂਜੀ ਹਾਂ, ਜਗ੍ਹਾ ਵਾਲੀ ਹੋ ਗਈ।
ਇਹ ਹੋ ਜੂ ਬਿਆਲੀ ਹਜ਼ਾਰ ਦੀ। ਤੇ ਹੁਣ ਮਾਰਦੇ ਆ ਵੱਡੀ ਬੈਡ ਤੇ ਕੈਮਰਾ, ਇਹਦਾ ਐਚ ਐਫ ਜੀ ਡੀ ਆ ਗਈ, ਇਹ ਫੁੱਲ ਵੱਡੀ ਆ ਗਈ।
ਇਹ ਤਾਂ ਵੱਡੀ ਹੈ ਪੂਰੀ।
ਇਹਦਾ ਕਿੰਨਾ ਕੁ ਟਾਈਮ ਬਾਕੀ ਆ ਬਾਈ?
ਇਹ ਤਾਂ ਲੈ ਜੀ ਪੰਦਰਾਂ ਤੋਂ ਵੀਹ ਦਿਨ ਵਾਲੀ ਜੀ।
ਪੰਦਰਾਂ ਵੀਹ ਦਿਨ।
ਹਾਂਜੀ ਹਾਂ, ਤੋਰ ਦਿੰਦੇ ਜੀ।
ਤੋਰਾਂਗੇ ਬੜੀ ਤੋਰ ਦੇ। ਆ ਲੈਗ ਸਕੋਰ ਵਾਲੇ ਪੱਖ ਤੋਂ ਬਾਹਲੀ ਮਜ਼ਬੂਤ ਹੈ, ਅੰਗਾਂ ਪੈਰਾਂ ਦੀ ਲੰਬੀ ਲੰਬੀ ਉੱਚੀ ਜਾਨ ਵਾਲੇ ਪੱਖ ਤੋਂ। ਇਹਦੇ 'ਚ ਮੇਰਾ ਖਿਆਲ ਹੈ ਦੋ ਕ੍ਰਾਸ ਆ ਗਏ ਨਾ, ਜਰਸੀ ਐਰ ਸ਼ਹਿਰ ਦਾ ਹਨਾ, ਐਚ ਐਫ ਦਾ ਕ੍ਰਾਸ ਮੰਨ ਲਓ ਤੁਸੀਂ ਵੀ ਕ੍ਰਾਸ ਆ ਗਏ ਦੋ ਤਿੰਨ।
ਹਾਂ, ਦੋ ਜੀ। ਹਾਂ
ਗਰਮੀ 'ਚ ਚੱਲਣ ਵਾਲੀ ਆ। ਥਣ ਦਾ ਸਾਈਜ਼ ਆ ਜਿਹੜਾ ਉਹ ਬਾਹਲਾ ਬਾ ਕਮਾਲ ਕੱਢੂਗੀ, ਥਣ ਦਾ ਸਾਈਜ਼ ਬਣਾਊਗੀ ਜਮਾ ਇਹਨੇ ਸਿਰਾ ਕਹਿ ਲਈਏ ਜਿਹਨੂੰ।
ਗਰਮੀ।
ਫੁੱਲ ਵੱਡੀਆਂ ਜਰਸੀਆਂ ਚ ਆਊਗੀ ਇਹ। ਕਮਾਲਾ ਬਈ ਇੱਥੋਂ, ਜਿਹਨੂੰ ਆਪਾਂ ਜਹਾਜ਼ ਜਿੱਡੀ ਕਹਿ ਦਿੰਦੇ ਹੁੰਦੇ ਆ, ਜਿਵੇਂ ਤੁਹਾਨੂੰ ਕੜਿਆਲ ਪਿੰਡ ਤੋਂ ਦਿਖਾਈ ਦੀ ਜਹਾਜ਼ ਜਿੱਡੀ ਜਰਸੀ, ਉਹਦੇ ਨਾਲ ਦੀ ਆ।
ਹਾਂ ਜੀ, ਵੱਡੀ ਹੈ ਪੂਰੀ। ਹਾਂ, ਵੱਡੀ।
ਲੰਬੀ ਲੰਬੀ ਬਹੁਤ ਆ ਗਈ ਤੇ ਬਲੈਕ ਸ਼ੇਡ ਚ ਆ ਗਈ। ਨਾੜਾਂ ਨੂੜਾਂ ਬਹੁਤ ਬਣਾਊਗੀ ਆਰਡਰ ਤੇ, ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖੂਗੀ।
ਦੁੱਧ ਵੀ ਦੇ ਦੂ ਪੰਦਰਾਂ ਅਠਾਰਾਂ ਕਿਲੋ ਜੀ।
ਹਾਂ, ਦੁੱਧ ਦੇ ਦੂਗੀ ਪੰਦਰਾਂ ਅਠਾਰਾਂ ਕਿਲੋ,
ਦੇ ਦੂਗਾ। ਕੱਚੀ ਕੱਚੀ ਹੈ ਥੋੜੀ, ਕੱਚੀ ਕੱਚੀ ਵਾਲੇ ਉਹਦੇ ਕਰਕੇ।
ਕੱਚੀ ਜ਼ਰੂਰ ਹੈ, ਕਿਸੇ ਸਾਹਮਣੇ ਵਾਲੇ ਸੱਜਣ ਨੇ ਲਿਜਾਣੀ ਹੈ। ਇਹਦਾ ਭਾਅ ਕੀ ਰਹੂਗਾ ਸੈਂਟੀ
ਇਹ ਦੇ ਦਾਂਗੇ ਸੱਠ ਹਜ਼ਾਰ ਦੀ।
ਅੱਜ ਦੇ ਰੇਟ?
ਹਾਂ, ਅੱਜ ਦੇ ਰੇਟ ਜੀ।
ਅੱਜ ਬਾਈ ਕਹਿੰਦਾ ਸੱਠ ਦੀ ਦੇ ਦਾਂਗੇ। ਦੁੱਧ ਵਾਲਾ ਪੈਪ ਬੜਾ ਸੋਹਣਾ ਜਾਂਦਾ ਇਹਦੇ। ਮਾਰੀ ਕਰੀ ਕੈਮਰਾ ਉਰਲੇ ਬੰਨੇ, ਦੁੱਧ ਵਾਲਾ ਪੈਪ ਨੇ। ਬੱਚੀ ਹਜੇ ਸਟਾਰਟ ਹੋਈ ਆ ਥੱਲਿਓਂ, ਜਦੋਂ ਇਹਨੇ ਜੋਸ਼ ਮਾਰਨਾ ਤਾਂ ਐ ਬਣਾ ਲੈਣਾ, ਜਿਵੇਂ ਜਿੰਨੀ ਮੋਟੀ ਇਹਦੀ ਥੱਲਿਓਂ ਪੂੰਛ ਆ ਗਈ, ਇਹੋ ਜਿਹਾ ਬਣਾ ਦੂਗੀ ਪੈਪ।
ਹਾਲੇ ਤਾਂ ਤੁਰੀ ਹੈ ਹਾਲੇ ਜੀ। ਹੂੰ ਬਹੁਤ ਠੰਡੀ ਜਮਾ ਜੀ।
ਸੁਭਾਅ ਦੀ ਠੰਡੀ ਆ ਬਾਈ, ਥਣ ਦਾ ਸਾਈਜ਼ ਸੋਹਣਾ ਰੱਖਦੀ ਆ ਨਾ।
ਖਾਣ ਤੁਹਾਨੂੰ ਹਾਂ ਬਹੁਤ ਵਧੀਆ ਜੀ।
ਕੀ ਰੇਟ ਦੱਸਿਆ ਤਾਂ? ਸੱਠ ਹਜ਼ਾਰ।
ਸੱਠ ਹਜ਼ਾਰ ਜੀ।
ਇਹ ਬਾਈ ਕਹਿੰਦਾ ਦੇ ਦਾਂਗੇ ਅੱਜ ਆਪਾਂ ਤੁਹਾਨੂੰ ਸੱਠ ਹਜ਼ਾਰ ਦੀ। ਤੇ ਦੋ ਇਹ ਤੁਹਾਨੂੰ ਗੱਬਣਾ ਦਿਖਾਤੀਆਂ ਤੇ ਤਿੰਨ ਦਿਖਾਤੀਆਂ ਤਾਜ਼ੀਆਂ ਸੂਈਆਂ ਇੱਧਰਲੇ ਬੰਨੇ। ਆਹ ਬੈਠ ਤੁਹਾਨੂੰ ਕੇਰਾਂ ਫੇਰ ਦਿਖਾ ਦਿੰਦਾ, ਪੁੱਠੇ ਪਾਸੇ ਦੀ ਚਵਾਈ ਕਰ ਲਓ ਜੇ ਨਰਮਾ ਸੁਭਾਅ ਦੀ। ਇਹਦੀ ਜੇਰ ਪੈਣ ਲੱਗ ਰਹੀ ਆ ਤੇ ਉਹ ਬੈਠ ਦੀ ਜੇਰ ਡਨ ਹੈ, ਇਹਦੀ ਪੈਣ ਦੇ ਨੇੜੇ ਆ ਗਈ।
ਬਸ ਜੇ ਹਾਂ, ਉਹਦੀ ਜੇੜ ਆਣਾ ਜੀ।
ਨੰਬਰ ਬੋਲ ਦੇ ਬਾਈ।
ਬਸ ਤਿਆਰੀ ਹੈ। ਛਿਆਸੀ ਨੌ ਸੌ ਤਰਾਨਵੇਂ ਜ਼ੀਰੋ ਸਤਾਸੀ ਸੋਲਾਂ, ਨੌ ਸੌ ਤਰਾਨਵੇਂ ਸੋਲਾਂ।
ਛਿਆਸੀ ਨੌ ਸੌ ਤਰਾਨਵੇਂ ਜ਼ੀਰੋ ਸਤਾਸੀ ਸੋਲਾਂ। ਪਸ਼ੂ ਬਾਈ ਕੋਲੇ ਆਪਾਂ ਨੇ ਤੁਹਾਨੂੰ ਪੰਜ ਦਿਖਾਤੇ, ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।